ਕਿਲਾ ਨੌ ਕੰਮੇ ਆਣਾ ਰੱਤਾ ਰੋੜੀ। ਮੀਆਂ ਬੰਨਾ ਵੀਰ ਕੁਰਵੀਏ ਨੂੰ ਲਿਆਇਆ ਸੀ ਮੀਆਂ ਬੰਨਾ, ਇਹ ਵਾਲੀ ਜਗ੍ਹਾ। ਇੱਧਰੋਂ ਆ ਗਿਆ ਫਰੀਦਕੋਟ। ਇੱਧਰੋਂ ਅਸੀਂ ਫਰੀਦਕੋਟ ਵੱਲੋਂ ਆਏ ਕੰਮੋਂ ਵਾਲੇ ਗੇਟ ਤੋਂ। ਫਰੀਦਕੋਟ ਕੰਮੋਂ ਵਾਲਾ ਗੇਟ। ਇਹ ਸਕੂਲ ਆ ਗਿਆ ਜੀ। ਪੱਪੂ ਦੀ ਹੱਟੀ।
ਪੱਪੂ ਬਜਾਜ ਪਿੰਡ ਦਾ ਨਿਕਲ ਗਿਆ।
ਪੱਪੂ ਬਜਾਜ।
ਬੜੇ ਪੱਕੇ।
ਇਹ ਗਲੀ ਪਿੰਡ ਵਿੱਚ ਦੀ।
ਖੁੱਲਾ ਜਿਹਾ ਥਾਂ ਹੋਊਗਾ। ਜੋੜਾਂ ਦੇ ਦਰਦਾਂ ਵਾਸਤੇ।
ਜੋੜਾਂ ਦੇ ਦਰਦਾਂ ਵਾਸਤੇ ਤੇ ਹਰੇਕ ਬਿਮਾਰੀ ਦਾ ਕਾਟ।
ਹਾਂ, ਉਹ ਕਹਿੰਦਾ ਵੀ ਇੱਕ ਸਿਰਫ ਮੌਤ ਤੋਂ ਬਗੈਰ।
ਇੱਕ ਸੌ ਛੱਬੀ ਬਿਮਾਰੀਆਂ ਦਾ ਇਲਾਜ ਕਰਦੀ ਹੈ ਇਹ ਵਾਲੀ ਬੂਟੀ। ਇਹਨੂੰ ਕੁੱਟ ਕੇ ਪਾਊਡਰ ਬਣਾ ਲਓ। ਆਹ ਜਿਹੜੇ ਆ ਆਹ ਡੋਡੂ, ਇਹਨਾਂ ਨੂੰ ਛਾਵੇਂ ਸੁਕਾ ਕੇ ਤੇ ਪਾਊਡਰ ਬਣਾ ਲਓ।
ਇਹ ਸੁੱਕੇ ਹੋਏ ਨੇ ਪੱਕੇ।
ਪਾਊਡਰ ਬਣਾ ਕੇ ਤੇ ਫਿਰ ਇੱਕ ਚਮਚਾ ਸ਼ਾਮ ਨੂੰ ਲੈਣਾ, ਰੋਟੀ ਖਾ ਕੇ ਅੱਧੇ ਘੰਟੇ ਬਾਅਦ ਰੋਟੀ ਖਾਣ ਤੋਂ। ਭੁੰਡਿਆ ਨਿਕਲ ਜਾਣਗੀਆਂ।
ਆਪਣੇ ਇਲਾਕੇ 'ਚ ਲੱਭ ਜਾਂਦੀ ਹੈ।
ਹੈਂ,
ਆਪਣੇ ਇਲਾਕੇ 'ਚ ਲੱਭ ਜਾਂਦੀ ਹੈ।
ਭੁੰਡੀ ਨਿਕਲ ਜਾਏਗੀ।
ਚਲੋ
ਤੇ ਆਹ ਪੱਖੜਾ ਇਹ ਤੇ ਜਿਹਦੇ ਦੰਦ ਖਰਾਬ ਹੋਣ, ਦੰਦਾਂ 'ਚ ਰੇਸ਼ਾ ਹੋਵੇ, ਕੀੜਾ ਲੱਗਿਆ ਹੋਵੇ, ਕੀੜਾ ਵੀ ਮਰ ਜਾਂਦਾ ਦਾਤਣ ਕਰੋ ਤਾਂ ਵੀ ਤੋੜ ਕੇ। ਇੰਨਾ ਕੀਮਤੀ ਹੈ। ਇਹਨੂੰ ਕਹਿੰਦੇ ਪੁੱਠ ਕੰਡਾ। ਜੜੀਆਂ ਬੂਟੀਆਂ ਬਹੁਤ ਜ਼ਿਆਦਾ ਨੇ, ਹਨਾ। ਹਾਂ, ਤਾਂ ਇਹ ਪਤਾ ਨਹੀਂ ਵੈਸੇ ਲੋਕਾਂ ਨੂੰ, ਨਹੀਂ ਤਾਂ ਦਵਾਈ ਤਾਂ ਘਰੇ ਹੀ ਹੋ ਜਾਵੇ ਸਾਰੇ ਮਰਜ਼ ਦੀ, ਹਰੇਕ ਬਿਮਾਰੀ ਦੀ।
ਲੋਕਾਂ ਨੂੰ ਪਤਾ ਨਾ
ਹਾਂਜੀ।
ਲੋਕ ਫੇਰ ਦੁਬਾਰਾ ਵਜ੍ਹਾ ਕੱਢ ਕੇ ਤੇ ਆਂਦੇ ਆ ਹਰ ਚੀਜ਼ ਕਰਦੇ ਅਗਲਾ ਥੋੜਾ ਜਿਹਦਾ ਨਾਲ।
ਹਾਂਜੀ।